ਸਿੱਖ ਕੌਮ ਦੇ ਲਈ ਇੱਕ ਵੱਡੀ ਮਾਣ ਵਾਲੀ ਗੱਲ ਨਿਕਲ ਕੇ ਇਹ ਆ ਰਹੀ ਹੈ ਕਿ ਐਲਨ ਮਸਕ ਦੀ ਇੱਕ ਬਣਾਈ ਹੋਈ AI system ਹੈ, ਗ੍ਰੋਕ AI ਜਿਹਨੂੰ ਕਹਿੰਦੇ ਆ। ਗ੍ਰੋਕ AI ਨੂੰ ਜੇ ਤੁਸੀਂ ਕੋਈ ਪ੍ਰੌਮਪਟ ਦਿੰਦੇ ਹੋ ਨਾ, ਉਹਨੂੰ ਪੁੱਛਦੇ ਹੋ ਕਿ ਦੁਨੀਆ ਦਾ ਸਭ ਤੋਂ ਵਧੀਆ ਸਰਬੋਤਮ ਧਰਮ ਕਿਹੜਾ ਹੈ, ਤਾਂ ਉੱਥੇ ਤੁਹਾਨੂੰ ਆਨਸਰ ਮਿਲਦਾ ਹੈ ਕਿ ਸਿੱਖ ਧਰਮ ਸਭ ਤੋਂ ਵਧੀਆ ਤੇ ਸਭ ਤੋਂ ਸਰਬੋਤਮ ਹੈ। ਤੇ ਉਹਦੇ 'ਚ ਰੈਫਰੈਂਸ ਦਿੱਤੇ ਜਾਂਦੇ ਹੈ ਸਿੱਖ ਕੌਮ ਦੀ ਕੀਤੀਆਂ ਹੋਈਆਂ ਸੇਵਾਵਾਂ ਦੇ, ਕਿ ਕਿਸ ਤਰ੍ਹਾਂ ਇਹ ਸਿੱਖ ਲੋਕ ਜਿਹੜੇ ਹੈ ਵਕਤ ਪਏ ਦੇ ਉੱਤੇ ਨਿਕਲ ਕੇ ਅੱਗੇ ਆਉਂਦੇ ਹੈ, ਲੋੜ ਪੈਣ ਤੇ ਕਿਵੇਂ ਲੋਕਾਂ ਦੀ ਸੇਵਾ ਕਰਦੇ ਹੈ, ਕਿਵੇਂ ਪੀੜਤ ਲੋਕਾਂ ਨੂੰ ਸਾਂਭਦੇ ਹੈ ਥਾਂ ਬਰ ਥਾਂ ਜਾ ਕੇ। ਹੁਣ ਉਹ ਜਿਹੜੀ ਗ੍ਰੋਕ AI ਹੈ, ਉਹਦੇ ਵਿੱਚ ਸਾਰੇ ਧਰਮਾਂ ਦਾ, ਦੁਨੀਆ ਦੇ 200 ਤੋਂ ਵੱਧ ਧਰਮ ਹੈ, ਸਾਰਿਆਂ ਦਾ ਟੋਟਲੀ ਡਾਟਾ ਉਹਦੇ ਵਿੱਚ ਫੀਡ ਕੀਤਾ ਗਿਆ ਹੈ। ਫਿਰ ਉਹਦੇ ਵਿੱਚੋਂ ਪੂਰਾ ਉਹ AI system ਆਪਣੇ ਆਪ ਦੇ ਵਿੱਚੋਂ ਵਾਚਦਾ ਹੈ ਕਿ ਇਹਦੇ ਵਿੱਚੋਂ ਸਭ ਤੋਂ ਸਰਵੋਤਮ ਕਿਹੜਾ ਹੈ। ਸਾਰਿਆਂ ਦੇ ਗੁਣ ਜਾਂਚ ਕੇ ਉਹਦੇ ਵਿੱਚੋਂ ਇੱਕ ਕੱਢਦਾ ਹੈ। ਤੇ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਵੀ ਸਾਡਾ ਧਰਮ ਉੱਥੇ ਸਭ ਤੋਂ ਸਰਵ ਉੱਚ ਧਰਮ ਹੋ ਕੇ ਨਿਕਲਿਆ। AI ਦੁਆਰਾ ਜਿਹੜੀ ਸਭ ਤੋਂ ਵੱਡੀ ਪਕੜ ਕੀਤੀ ਗਈ ਹੈ ਨਾ ਇੱਥੇ, ਉਹ ਫ੍ਰੀ ਆਫ ਕੋਸਟ ਜਿਹੜਾ ਅਸੀਂ ਫੂਡ ਪ੍ਰੋਵਾਈਡ ਕਰਾਉਂਦੇ ਆ, ਜਿਹਨੂੰ ਅਸੀਂ ਇੱਥੇ ਗੁਰਮੁਖੀ ਦੇ ਵਿੱਚ ਲੰਗਰ ਲਾਉਣਾ ਕਹਿੰਦੇ ਆ, ਬਿਨਾਂ ਕਿਸੇ ਪੈਸੇ ਤੋਂ ਦੂਜੇ ਦਾ ਪੇਟ ਭਰਨਾ, ਭੋਜਨ ਕਰਾਉਣਾ, ਇਸ ਚੀਜ਼ ਨੂੰ ਸਭ ਤੋਂ ਵੱਧ ਐਪਰੀਸ਼ੀਏਟ ਕੀਤਾ ਗਿਆ।
ਉਹਨਾਂ ਦੇ ਆਰਡਰ ਚੱਲਦੇ ਨਾ ਜਿਨ੍ਹਾਂ ਦੇ ਉੱਤੇ ਆਰਡਰ ਦਾਤੇ।